ਦੇਖੋ, ਜੋ ਸਾਹਿਬ ਬਾਦਲ ਸਾਹਿਬ ਜ਼ਿੰਦਗੀ 'ਚ ਕੌਮ ਦੀ, ਦੇਸ਼ ਦੀ, ਪੰਥ ਦੀ ਸੇਵਾ ਕਰਕੇ ਨੇ, ਗੁਰੂ ਕਿਰਪਾ ਕਰੇ ਇਹ ਸੇਵਾ ਦਾ ਜਜ਼ਬਾ ਅੱਜ ਇਸ ਸਮੇਂ ਤੇ ਜੋ ਸੰਗਤ ਆਈ ਹੈ ਇਹ ਉਹਨਾਂ ਨੂੰ ਲੈ ਕੇ ਜਾਵੇ ਮਨ 'ਚ, ਤਾਂ ਕਿ ਅਸੀਂ ਸਾਰੇ ਰਲ ਕੇ ਜੋ ਉਹਨਾਂ ਨੇ ਏਡੀ ਵੱਡੀ ਸੇਵਾ ਕੀਤੀ ਸੀ, ਦੇਸ਼ ਦੀ ਵੀ ਕੀਤੀ, ਕੌਮ ਦੀ ਵੀ ਕੀਤੀ, ਪੰਜਾਬ ਦੀ ਕੀਤੀ, ਔਰ ਹਰ ਪੰਜਾਬੀ ਉਹਨਾਂ ਦਾ ਸਤਿਕਾਰ ਕਰਦਾ ਸੀ, ਦੇਸ਼ ਦੇ ਲੋਕ ਸਤਿਕਾਰ ਕਰਦੇ ਸੀ। ਮੈਂ ਤਾਂ ਦੇਖਿਆ ਦੁਨੀਆ 'ਚ ਆ ਕੇ ਜਿੱਥੇ ਕਿਤੇ ਚਲੇ ਜਾਂਦੇ ਸੀ, ਉੱਥੇ ਉਹਨਾਂ ਦੇ ਨਾਂ ਦਾ ਨਾਂ ਲੈ ਕੇ ਲੋਕ ਸਤਿਕਾਰ ਕਰਦੇ ਸੀ। ਅੱਜ ਅਸੀਂ ਸਾਰੇ ਰਲ ਕੇ ਜਦੋਂ ਕਰੀਏ ਕਿ ਉਹਨਾਂ ਵਾਲੀ ਜਿਹੜੀ ਭਾਵਨਾ ਹੈ ਉਹ ਸਾਰੇ ਵਰਕਰ ਸਾਡੇ ਚ ਆਵੇ, ਤਾਂ ਕਿ ਅਸੀਂ ਪੰਜਾਬ ਨੂੰ ਔਰ ਕੌਮ ਨੂੰ, ਪੰਥ ਨੂੰ ਅੱਗੇ ਲਿਜਾ ਸਕੀਏ। ਇਹ ਗੁਰੂ ਸਾਡੇ ਸਾਰੇ ਸਿੱਧੇ ਹੱਥ ਰੱਖੇ। ਅੱਜ ਸਾਨੂੰ ਸਾਰਿਆਂ ਨੂੰ ਇਹ ਇੱਥੋਂ ਸੰਦੇਸ਼ ਲੈ ਕੇ ਜਾਣਾ ਚਾਹੀਦਾ।
ਕੀ ਕਹਿਣਾ ਚਾਹੋਗੇ ਅੱਜ ਬਾਦਲ ਦੀ ਪਹਿਲੀ ਬਰਸੀ ਹੈ?
ਅੱਜ ਸਾਹਿਬ ਪਰਕਾਸ਼ ਸਿੰਘ ਬਾਦਲ ਸਾਹਿਬ ਜਿਹੜੇ ਕਿ ਪੰਜਾਬੀਆਂ ਦੇ ਤੇ ਖਾਸ ਕਰਕੇ ਮੈਂ ਸਮਝਦਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਹੈਗੇ ਆ, ਉਹ ਜਿਸ ਤਰ੍ਹਾਂ ਮਨਾਂ ਦੇ ਵਿੱਚ ਛਾਪ ਛੱਡ ਕੇ ਗਏ ਆ ਸੱਤਰ ਬਹੱਤਰ ਸਾਲ ਦੀ ਆਪਦੀ ਜ਼ਿੰਦਗੀ ਦੇ ਲਾ ਕੇ, ਅੱਜ ਪਹਿਲੀ ਬਰਸੀ ਤੇ ਅਸੀਂ ਸ਼੍ਰੋਮਣੀ ਅਕਾਲੀ ਦਲ ਤੇ ਸਾਰਾ ਸਮੁੱਚਾ ਪੰਜਾਬ ਉਹਨਾਂ ਨੂੰ ਸ਼ਰਧਾ ਤੇ ਸਤਿਕਾਰ ਭੇਟ ਕਰਨ ਲਈ ਇਕੱਠਾ ਹੋਇਆ। ਜਦੋਂ ਵੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੇ ਜੀਵਨ ਤੇ ਝਾਤ ਮਾਰਦੇ ਆ ਜਾਂ ਪੰਜਾਬ ਦਾ ਕਿਤੇ ਇਤਿਹਾਸ ਲਿਖਿਆ ਜਾਣਾ ਜਾਂ ਲਿਖਿਆ ਜਾਵੇਗਾ, ਉਹਦੇ ਚੋਂ ਸਾਹਿਬ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੂੰ ਮਨਫੀ ਕਿਤੇ ਜਿਹੜਾ ਹੈਗਾ ਉਹ ਨਹੀਂ ਕੀਤਾ ਜਾ ਸਕਦਾ। ਅੱਜ ਪੰਜਾਬ ਦੇ ਕਿਸੇ ਵੀ ਖਿੱਤੇ ਦੇ ਵਿੱਚ ਚੱਲ ਜਾਓ, ਕਿਸੇ ਵੀ ਡਿਵੈਲਪਮੈਂਟ ਤੇ ਚੱਲ ਜਾਓ, ਜਿਹੜੀ ਆ ਸੜਕ ਪੁਲ ਦੀ ਲੰਘ ਰਹੀ ਹੈ, ਜੇ ਤੁਸੀਂ ਇਹਦੀ ਗੱਲ ਕਰੋ ਤਾਂ ਬਤੌਰ ਸਰਪੰਚ ਬਾਦਲ ਸਾਹਿਬ ਨੇ ਪਹਿਲੀ ਸੜਕ ਬਿਨਾਂ ਕਿਸੇ ਡਿਪਾਰਟਮੈਂਟ ਤੋਂ ਇਹ ਜਰਨੈਲੀ ਸੜਕ ਨਾਲ ਪਿੰਡ ਨੂੰ ਜੋੜਨ ਵਾਲੀ ਬਣਾਈ ਸੀ। ਗਰੀਬਾਂ ਦੇ ਪਿੰਡ ਦੇ ਵਿੱਚ ਹੁੰਦਾ ਕੀ ਸੀ, ਜੋ ਪੁਰਾਣਾ ਰਿਵਾਜ ਸੀ ਕਿ ਬੈਠਕਾਂ ਦੇ ਵਿੱਚ, ਦਰਵਾਜ਼ਿਆਂ ਦੇ ਵਿੱਚ ਬਰਾਤਾਂ ਬਿਠਾਉਂਦੇ ਸੀ, ਤਾਂ ਬਾਦਲ ਸਾਹਿਬ ਨੇ ਸ਼ੁਰੂਆਤ ਕੀਤੀ ਕਿ ਗਰੀਬਾਂ ਦੇ ਲਈ ਧਰਮਸ਼ਾਲਾ ਜਿਹੜੀ ਆ ਉਹ ਵੱਖਰੀ ਜਿਹੜੀ ਆ ਉਹ ਬਣਾਈ ਜਾਵੇ। ਇਸ ਕਰਕੇ ਅੱਜ ਸਾਰੇ ਦੇਸ਼ ਦੇ ਵਿੱਚ ਉਹ ਨਕਲ ਮਾਰ ਕੇ ਜਿਹੜੀ ਆ ਚੱਲ ਰਹੀ ਹੈ। ਜ਼ਿਮੀਂਦਾਰ ਦਾ ਜਿਹੜਾ ਜੱਟ ਦਾ ਟਰੈਕਟਰ ਸੀ, ਉਹਦੇ ਤੇ ਟੈਕਸ ਲੱਗਦਾ ਸੀ, ਸੜਕ ਤੇ ਚੜ੍ਹ ਨਹੀਂ ਸੀ ਸਕਦਾ, ਉਹਨੂੰ ਗੱਡਾ ਕਰਾਰ ਦਿੱਤਾ ਤੇ ਅੱਜ ਸਾਰੇ ਦੇਸ਼ ਦੇ ਵਿੱਚ ਟੈਕਸ ਮਾਫ ਹੈ। ਜੇ ਪੈਨਸ਼ਨ ਦੀ ਗੱਲ ਕਰ ਲਈਏ, ਬਾਦਲ ਸਾਹਿਬ ਨੇ ਬਜ਼ੁਰਗਾਂ ਦੀ, ਵਿਧਵਾਵਾਂ ਦੀ ਤੇ ਹੈਂਡੀਕੈਪ ਦੀ ਪੈਨਸ਼ਨ ਸ਼ੁਰੂਆਤ ਕੀਤੀ ਤੇ ਹਾਲਾਂਕਿ ਕੇਂਦਰ ਦੀ ਸਰਕਾਰ ਨੇ ਰੋਕਿਆ ਸੀ ਉਸ ਟਾਈਮ ਤੇ, ਪਰ ਅੱਜ ਜੇ ਉਹ ਉਹਦੀ ਨਕਲ ਕਰਕੇ ਕੇਂਦਰ ਦੀ ਸਰਕਾਰ ਨੇ ਉਹ ਵੀ ਲਾਗੂ ਕੀਤੀ ਹੈ। ਇੱਕ ਵਾਰ ਦਾ ਵਾਕਿਆ ਤਾਂ ਜਦੋਂ ਸਾਹ ਸੁਖਬੀਰ ਸਿੰਘ ਬਾਦਲ ਤੇ ਬੀਬਾ ਹਰਸਿਮਰਤ ਕੌਰ ਬਾਦਲ ਬੱਚਿਆਂ ਦੇ ਜਨਮ ਦਿਨ ਤੇ ਗਰੀਬ ਬਸਤੀ ਦੇ ਵਿੱਚ ਕੋਈ ਰਾਸ਼ਨ ਸਮਾਨ ਵੰਡਣ ਗਏ ਤਾਂ ਜੋ ਦਸ਼ਾ ਉਹਨਾਂ ਨੇ ਦੇਖੀ ਤਾਂ ਉੱਥੋਂ ਆ ਕੇ ਬਾਦਲ ਸਾਹਿਬ ਨੂੰ ਸੁਝਾਅ ਦਿੱਤਾ ਕਿ ਆਟਾ ਦਾਲ ਸਕੀਮ ਜਿਹੜੀ ਹੈ ਸ਼ੁਰੂ ਕਰਨੀ ਚਾਹੀਦੀ ਹੈ ਸਸਤੇ ਰੇਟ ਤੇ। ਤੇ ਕਾਂਗਰਸੀ ਤਾਂ ਚਾਰ ਸੌ ਵੀਹ ਕਹਿੰਦੇ ਸੀ ਜਦੋਂ ਚਾਰ ਰੁਪਏ ਕਿਲੋ ਆਟਾ ਤੇ ਵੀਹ ਰੁਪਏ ਕਿਲੋ ਦਾਲ ਦੀ ਗੱਲ ਕੀਤੀ। ਪਰ ਮੈਨੂੰ ਤੇ ਸਾਰੇ ਸ਼੍ਰੋਮਣੀ ਅਕਾਲੀ ਦਲ ਨੂੰ ਮਾਣ ਤੇ ਫਖਰ ਹੈ ਕਿ ਇਸ ਸਕੀਮ ਨੂੰ ਦੇਸ਼ ਦੀ ਸਰਕਾਰ ਨੇ ਫੂਡ ਸਿਕਿਉਰਿਟੀ ਬਿੱਲ ਥੱਲੇ ਲਾਗੂ ਕੀਤਾ। ਜਦੋਂ ਸਾਹਿਬ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਸੁਝਾਅ ਦਿੱਤਾ ਕਿ ਗਰੀਬਾਂ ਕੋਲੇ ਇਲਾਜ ਲਈ ਪੈਸੇ ਨਹੀਂ ਹੁੰਦੇ, ਤਾਂ ਮੁਫਤ ਇਲਾਜ ਪੰਜਾਹ ਹਜ਼ਾਰ ਦਾ ਪੰਜਾਬ ਦੀ ਧਰਤੀ ਤੋਂ ਸ਼ੁਰੂਆਤ ਕੀਤੀ। ਦੇਸ਼ ਨੇ ਨਕਲ ਮਾਰ ਕੇ ਪੰਜ ਲੱਖ ਰੁਪਏ ਤੱਕ ਦਾ ਅੱਜ ਜਿਹੜਾ ਮੁਫਤ ਇਲਾਜ ਦਾ ਕੰਮ ਚੱਲ ਰਿਹਾ, ਉਹ ਵੀ ਬਾਦਲ ਸਾਹਿਬ ਨੇ ਸ਼ੁਰੂਆਤ ਕੀਤੀ। ਮੇਰੀ ਮੇਰੀ ਗੱਲ ਪੂਰੀ ਹੋ ਲੈਣ ਦਿਓ, ਕਿਉਂਕਿ ਬਾਈਟਾਂ ਤੁਸੀਂ ਹਰ ਰੋਜ਼ ਕਰਦੇ ਹੋ, ਕੱਟ ਕੇ ਜਾਣ ਦਾ ਕੋਈ ਫਾਇਦਾ ਨਹੀਂ ਹੈ। ਜੋ ਉਹਨਾਂ ਦੇ ਅਧਿਆਏ ਦੇ ਨਾਲ ਜੁੜੀਆਂ ਗੱਲਾਂ ਉਹ ਕਰਨੀਆਂ ਚਾਹੀਦੀਆਂ। ਪੰਜਾਬ ਦੇ ਵਿੱਚ ਜੇ ਬਿਜਲੀ ਸਰਪਲਸ ਕਰਨ ਦੀ ਗੱਲ ਕਰ ਲਓ, ਜੇ ਕੱਚੇ ਖਾਲਿਆਂ ਤੋਂ ਪੱਕੇ ਗੱਲ ਕਰਨ ਦੀ ਕਰ ਲਓ, ਜੇ ਪੰਜਾਬ ਦੇ ਵਿੱਚ ਅੱਜ ਕਿਸਾਨ ਅੰਦੋਲਨ ਜਿਹੜੀਆਂ ਗੱਲਾਂ ਤੇ ਖੜਾ ਹੁੰਦਾ ਹੈ ਕਿ ਸਾਡਾ ਮੰਡੀਕਰਨ ਸਿਸਟਮ ਨਹੀਂ ਟੁੱਟਣਾ ਚਾਹੀਦਾ, ਜੇ ਇੱਕ ਮੰਡੀ ਤੋਂ ਲਾ ਕੇ ਹਜ਼ਾਰਾਂ ਮੰਡੀਆਂ ਤੱਕ ਦੀ ਗਿਣਤੀ ਜਿਹੜੀ ਹੈ ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੇ ਕੀਤੀ। ਪਿੰਡ ਪਿੰਡ ਲਿੰਕ ਰੋਡਾਂ ਤੇ ਪਿੰਡ ਪਿੰਡ ਬਿਜਲੀ ਪਹੁੰਚਾਉਣ ਦਾ ਕੰਮ ਜਿਹੜਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੇ ਕੀਤਾ। ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਸੋਚ ਸਦਕਾ ਤੇ ਬਾਦਲ ਸਾਹਿਬ ਦੇ ਥਾਪੜੇ ਕਰਕੇ ਅੱਜ ਭਾਵੇਂ ਬਿਜਲੀ ਸਰਪਲਸ ਸੂਬੇ ਦੀ ਗੱਲ ਹੈ, ਭਾਵੇਂ ਫੋਰ ਲੇਨ ਤੇ ਸਿਕਸ ਲੇਨ ਸੜਕਾਂ ਦੀ ਗੱਲ ਹੈ, ਭਾਵੇਂ ਇੰਟਰਨੈਸ਼ਨਲ ਤੇ ਡੋਮੈਸਟਿਕ ਸਾਡੇ ਏਅਰਪੋਰਟ ਦੀ ਗੱਲ ਹੈ, ਭਾਵੇਂ ਐਜੂਕੇਸ਼ਨ ਦੇ ਵਿੱਚ ਚੌਦ੍ਹਵੀਂ ਥਾਂ ਤੋਂ ਤੀਜੇ ਥਾਂ ਤੇ ਲਿਆ ਕੇ ਛੱਡਣਾ ਜਾਂ ਹੈਲਥ ਦੇ ਵਿੱਚ ਸਤਾਰ੍ਹਵੀਂ ਥਾਂ ਤੋਂ ਪੰਜਵੀਂ ਥਾਂ ਤੇ ਲਿਆ ਕੇ ਛੱਡਣਾ, ਇਹ ਸਾਰਾ ਕੁਝ ਸ਼੍ਰੋਮਣੀ ਅਕਾਲੀ ਦਲ ਦੇ ਹਿੱਸੇ ਜਾਂਦਾ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੂੰ ਉਹਦਾ ਸਿਹਰਾ ਜਾਂਦਾ। ਇਸ ਕਰਕੇ ਮੈਂ ਸਮਝਦਾ ਕਿ ਜਿਸ ਕਿਸਮ ਦਾ ਦੌਰ ਚੁਰਾਸੀ ਦਾ ਲੰਘਿਆ ਸੀ ਤੇ ਬਾਦਲ ਸਾਹਿਬ ਨੇ ਇੱਕ ਭਾਈਚਾਰਕ ਸਾਂਝ ਕਾਇਮ ਕਰਕੇ ਪੰਜਾਬ ਦੇ ਲੋਕਾਂ ਦੀ, ਖਾਸ ਕਰਕੇ ਸਿੱਖਾਂ ਦੀ ਜਿਹੜੀ ਪੱਗ ਨੂੰ ਉਹ ਫਿਰ ਉੱਚਾ ਕੀਤਾ ਸੀ। ਇਸ ਕਰਕੇ ਅੱਜ ਹਰੇਕ ਪੰਜਾਬੀ ਜਿਹੜਾ ਹੈਗਾ ਉਹਨਾਂ ਨੂੰ ਯਾਦ ਕਰਦਾ, ਹਰੇਕ ਸਿੱਖ ਪੰਥ ਦੇ ਵਿੱਚ ਕਿਤੇ ਵੀ ਭਾਵੇਂ ਦੂਜੀਆਂ ਪਾਰਟੀਆਂ 'ਚ ਵੀ ਲੋਕ ਬੈਠੇ ਆ, ਬਾਦਲ ਸਾਹਿਬ ਦੀ ਬਹੁਤ ਜ਼ਿਆਦਾ ਕਦਰ ਕਰਦੇ ਸੀ। ਇਸ ਕਰਕੇ ਸਮੁੱਚਾ ਸਿੱਖ ਪੰਥ ਤੇ ਸ਼੍ਰੋਮਣੀ ਅਕਾਲੀ ਦਲ ਤੇ ਪੰਜਾਬੀ ਅੱਜ ਸ਼ਰਧਾ ਤੇ ਸਤਿਕਾਰ ਭੇਟ ਕਰਨ ਲਈ ਆਏ।
ਕਿਸਾਨੀ ਮੁੱਦਾ ਬੜਾ ਚੱਲ ਰਿਹਾ, ਕਿਸਾਨ ਕਿੰਨਾ ਕੁ ਮਿਸ ਕਰ ਰਿਹਾ ਤੁਹਾਨੂੰ ਲੱਗ ਰਿਹਾ ਵੀ?
ਕੀ ਪੁੱਛਿਆ ਜੀ?
ਕਿਸਾਨ ਕਿੰਨਾ ਕੁ ਮਿਸ ਕਰ ਰਿਹਾ ਜੀ ਬਾਦਲ ਸਾਹਿਬ ਅੱਜ ਦੇਖਿਆ ਤਾਂ ਕਿਸਾਨੀ ਮੁੱਦਾ ਬੜਾ।
ਦੇਖੋ, ਦੋ ਗੱਲਾਂ ਨੇ। ਜੇ ਤੁਸੀਂ ਐਮਐਸਪੀ ਜਿਹੜੀ ਅੱਜ ਕਣਕ ਤੇ ਝੋਨੇ ਤੇ ਚੱਲ ਰਹੀ ਹੈ, ਜੇ ਪਹਿਲੀ ਵਾਰੀ ਐਮਐਸਪੀ ਲਾਗੂ ਹੋਈ ਸੀ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਉਸ ਵੇਲੇ ਸੰਘਰਸ਼ ਵਿੱਢਿਆ ਸੀ ਤੇ ਉਸ ਕਰਕੇ ਇਹ ਜਿਹੜਾ ਸੀਗਾ ਉਹ ਇਹ ਐਮਐਸਪੀ ਚੱਲ ਰਹੀ ਹੈ। ਔਰ ਮੈਂ ਇਸ ਗੱਲ ਨਾਲ ਦਾਅਵੇ ਨਾਲ ਕਹਿ ਸਕਦਾ ਹਾਂ ਕਿ ਜਿੱਥੇ ਕਿਸਾਨ ਦੀ ਗੱਲ ਆਉਂਦੀ ਹੈ ਉੱਥੇ ਸ਼੍ਰੋਮਣੀ ਅਕਾਲੀ ਦਲ ਪਹਿਲਾਂ ਖੜਦਾ ਹੈ। ਅੱਜ ਭਾਵੇਂ ਰਾਜਨੀਤੀ ਕਰਨ ਦਾ ਕੋਈ ਬਹੁਤਾ ਸਮਾਂ ਨਹੀਂ ਹੈ, ਪਰ ਮੈਂ ਇੱਕ ਗੱਲ
ਸਾਹਿਬ ਦੀ ਜੇ ਮੈਂ ਇਹ ਕਹਿਣਾ ਚਾਹਾਂ ਵੀ ਮੈਂ ਉਹਨਾਂ ਦੀ ਸਿਫਤ ਕਰਾਂ ਤੇ ਬਾਦਲ ਸਾਹਿਬ ਦੀ ਸਿਫਤ ਲਫ਼ਜ਼ਾਂ 'ਚ ਨਹੀਂ ਕੀਤੀ ਜਾ ਸਕਦੀ, ਉਹਨਾਂ ਦੇ ਜੀਵਨ ਬਾਰੇ ਲਫ਼ਜ਼ਾਂ 'ਚ ਕਿਹਾ ਨਹੀਂ ਜਾ ਸਕਦਾ। ਜੇ ਉਹਨਾਂ ਬਾਰੇ ਸੁਣਨਾ ਹੋਵੇ ਸਹੀ ਕਿਸੇ ਤੇ ਆਪੋਜੀਸ਼ਨ ਦੇ ਕਿਸੇ ਲੀਡਰ ਕੋਲੋਂ ਪੁੱਛੋ, ਉਹ ਵੀ ਕੋਈ ਬੁਰਾਈ ਕਰ ਜੇ ਉਹਨਾਂ ਦੀ ਜਾਂ ਉਹ ਵੀ ਉਹਨਾਂ ਦੇ ਪ੍ਰਤੀ ਕੋਈ ਨੈਗੇਟਿਵ ਗੱਲ ਕਰ ਜੇ ਤੇ ਫੇਰ ਕਿਉਂ। ਇਸ ਕਰਕੇ ਬਾਦਲ ਸਾਹਿਬ ਜਿਹੜੇ ਆ ਇਹ ਤੇ ਗੁਣਾਂ ਦਾ ਖਜ਼ਾਨਾ ਸੀ। ਭਾਵੇਂ ਆਪੋਜੀਸ਼ਨ ਦਾ ਕਿਸੇ ਵੀ ਪਾਰਟੀ ਦਾ ਬੰਦਾ ਜਿੰਨੇ ਬਾਦਲ ਸਾਹਿਬ ਕੋਲੋਂ ਕੁਝ ਸਿੱਖਿਆ ਨਹੀਂ ਨਾ, ਉਹਦਾ ਮੈਂ ਨਾ ਜੀਵਨ ਵਿਅਰਥ ਆ। ਉਹ ਪੂਰੀ ਆਪਣੇ ਆਪ ਦੇ ਵਿੱਚ ਸਮਝੋ ਵੀ ਜਿੰਨੇ ਗ੍ਰੰਥ ਆ ਸਾਡੇ ਗੁਰੂ ਗ੍ਰੰਥ ਸਾਹਿਬ ਜੀ, ਰਮਾਇਣ, ਗੀਤਾ, ਜਿਸ ਤਰ੍ਹਾਂ ਉਹ ਉਪਦੇਸ਼ ਹੈ ਨਾ ਜਿਹੜੇ ਜਿਸ ਤਰ੍ਹਾਂ ਉਹਨਾਂ ਦੇ ਅੰਦਰ ਭਰੇ ਸੀ ਸਾਰੇ, ਹਰ ਗ੍ਰੰਥ ਦਾ ਜਿਹੜਾ ਮੇਨ ਥੀਮ ਸੀ ਉਹਨਾਂ ਦੇ ਅੰਦਰ ਭਰਿਆ ਸੀ, ਤੇ ਉਹ ਉਸੇ ਤਰ੍ਹਾਂ ਹੀ ਨਿਮਰਤਾ ਦੇ ਨਾਲ ਉਹਨੂੰ ਹਰ ਬੰਦੇ ਦੇ ਵਿੱਚ ਪਾਉਣ ਦੀ ਕੋਸ਼ਿਸ਼ ਕਰਦੇ ਉਹਨਾਂ ਦਾ, ਕਿਉਂਕਿ ਪੋਲੀਟੀਕਲ ਬੰਦਾ ਜਿਹੜਾ ਹੁੰਦਾ ਨਾ, ਉਹਦੇ ਉਹ ਬਚ ਨਹੀਂ ਸਕਦਾ ਪਾਰਟੀ ਬਾਜੀ ਧੜਿਆਂ ਤੋਂ। ਪਰ ਤੁਸੀਂ ਇਹ ਵੇਖੋ ਵੀ ਉਹਨਾਂ ਦੇ ਜਾਣ ਤੋਂ ਬਾਅਦ ਜਿੰਨੇ ਵੀ ਆਪੋਜੀਸ਼ਨ ਦੇ ਲੀਡਰ ਬੋਲੇ ਆ ਉਹਨਾਂ ਦੇ ਖਿਲਾਫ, ਜਾਂ ਉਹਨਾਂ ਦਾ ਕੋਈ ਇੱਕ ਵੀ ਔਗਣ ਕੱਢ ਕੇ ਨਹੀਂ ਦੱਸ ਸਕਿਆ। ਇਹ ਉਹਨਾਂ ਦੀ ਸਿਫਤ ਆ। ਜਿਹੜਾ ਪੂਰੀ ਮੋਦੀ ਸਾਹਿਬ ਸੁਪਰ ਪਾਵਰ ਹੈ ਅੱਜ ਦੀ ਡੇਟ ਦੇ ਵਿੱਚ, ਦੁਨੀਆ ਦੇ ਲੀਡਰ ਆ ਉਹ, ਕਿੰਨਾ ਝੁੱਕ ਕੇ ਗੋਡਿਆਂ ਨੂੰ ਉਹਨਾਂ ਦੇ ਪੈਰਾਂ ਨੂੰ ਹੱਥ ਲਾਉਂਦੇ ਸੀ। ਇਹ ਉਹਨਾਂ ਦੀ ਸ਼ਖਸੀਅਤ ਸੀ। ਹਰ ਪਾਰਟੀ ਦਾ ਲੀਡਰ ਉਹਨਾਂ ਦਾ ਸਤਿਕਾਰ ਕਰਦਾ ਸੀ, ਇਹ ਉਹਨਾਂ ਦੀ ਸ਼ਖਸੀਅਤ ਸੀ। ਇਸ ਕਰਕੇ ਅੱਜ ਮੈਂ ਬਹੁਤ ਲੰਬੀ ਗੱਲ ਕਰਾਂ, ਉਹਦੇ ਨਾਲੋਂ ਜ਼ਿਆਦਾ ਇਹੀ ਆ ਕਿ ਜੇ ਏਡੇ ਏਡੇ ਵੱਡੇ ਲੀਡਰ, ਹਰ ਪਾਰਟੀ ਦਾ ਲੀਡਰ, ਹਰ ਪਾਰਟੀ ਉਹਨਾਂ ਨੂੰ ਆਪਣਾ ਸਰਵ ਉੱਚ ਲੀਡਰ ਮਨੋਂ ਗਿਣਦੀ ਸੀ, ਭਾਵੇਂ ਉਹ ਉਸ ਚੇਅਰ ਤੇ ਬੈਠੇ ਜਾਂ ਨਹੀਂ। ਉਹ ਕਦੀ ਰਾਸ਼ਟਰਪਤੀ ਵੱਲ ਨਹੀਂ ਗਏ, ਉਹ ਕਦੀ ਪ੍ਰਧਾਨ ਮੰਤਰੀ ਵੱਲ ਨਹੀਂ ਗਏ, ਪਰ ਪ੍ਰਧਾਨ ਮੰਤਰੀ, ਰਾਸ਼ਟਰਪਤੀ, ਹਰ ਪਾਰਟੀ ਦਾ ਲੀਡਰ, ਹਰ ਸਟੇਟ ਦਾ ਸੀਐਮ ਉਹਨਾਂ ਨੂੰ ਆਪਣਾ ਲੀਡਰ ਗਿਣਦਾ ਸੀ ਉਹਨਾਂ ਦੇ ਗੁਣਾਂ ਕਰਕੇ।
ਡਾਕਟਰ ਸਾਹਿਬ, ਇੱਕ ਸਾਲ ਹੋ ਗਿਆ ਪੂਰਾ ਅੱਜ।
ਸਰ, ਅੱਜ ਅੱਜ ਦੀ ਰਾਜਨੀਤੀ ਵਾਲਿਆਂ ਨੂੰ, ਜਿਹੜੇ ਅੱਜ ਦੀ ਰਾਜਨੀਤੀ ਕਰ ਰਹੇ ਆ, ਉਹਨਾਂ ਨੂੰ ਕੁਝ ਕਿਵੇਂ?
ਇਹ ਸਿੱਖਣਾ ਚਾਹੀਦਾ। ਮੈਂ ਤਾਂ ਕਿਹਾ ਕਿਸੇ ਵੀ ਪੋਲੀਟੀਕਲ ਪਾਰਟੀ ਦਾ ਬੰਦਾ ਨਾ ਜੇ ਜੇ ਬਾਦਲ ਸਾਹਿਬ ਦੀ ਸ਼ਖਸੀਅਤ ਤੋਂ ਕੋਈ ਸਿੱਖ ਨਹੀਂ ਸਕਿਆ ਕੁਝ, ਉਹਦਾ ਜੀਵਨ, ਪੋਲੀਟੀਕਲ ਜੀਵਨ ਤੇ ਉਹਦਾ ਵਿਅਰਥ ਆ।
ਡਾਕਟਰ ਸਾਹਿਬ, ਇੱਕ ਸਾਲ ਪੂਰਾ ਹੋ ਗਿਆ ਅੱਜ, ਕਮੀ ਕਿੰਨੀ ਕੁ ਮਹਿਸੂਸ ਕਰਦੇ ਹੋ?
ਕਮੀ ਆ ਉਹਦੇ, ਕਮੀ ਕਮੀ ਹੈ। ਬਾਕੀ ਨੋ ਡਾਊਟ ਸੁਖਬੀਰ ਜੀ ਬਿਲਕੁਲ ਉਹਨਾਂ ਲੀਹਾਂ ਤੇ ਤੁਰ ਰਹੇ ਆ। ਉਹਨਾਂ ਦਾ ਵੀ ਜਿੰਨਾ ਮੈਂ ਸੁਭਾਅ 'ਚ ਚੇਂਜ ਵੇਖੀ ਆ, ਜ਼ਿੰਮੇਵਾਰੀਆਂ ਜਿਹੜੀਆਂ ਵਾ ਉਹ ਬਹੁਤ ਕੁਝ ਕਰਦੀਆਂ। ਬਿਲਕੁਲ ਬਾਦਲ ਸਾਹਿਬ ਵਾਲੀ ਲਾਈਨ ਤੇ ਚੱਲ ਰਹੇ ਆ, ਪੂਰੀ ਮਿਹਨਤ ਕਰ ਰਹੇ ਆ। ਪੰਜਾਬ ਨੂੰ ਜੋ ਬਚਾਉਣ ਦੀ ਲੋੜ ਆ, ਜਿਸ ਤਰ੍ਹਾਂ ਬਾਦਲ ਸਾਹਿਬ ਹਰ ਮੋਰਚੇ 'ਚ ਅੱਗੇ ਲੱਗ ਜਾਂਦੇ, ਸਤਾਰਾਂ ਸਤਾਰਾਂ ਸਾਲ ਜੇਲ੍ਹਾਂ ਕੱਟੀਆਂ, ਤੇ ਸੁਖਬੀਰ ਜੀ ਜਿਹੜੇ ਆ ਉਹ ਕਿਸੇ ਵੀ ਮੁਸ਼ਕਲ ਦਾ ਸਾਹਮਣਾ ਕਰਕੇ ਵੀ ਪੰਜਾਬ ਨੂੰ ਬਚਾਉਣਾ ਚਾਹੁੰਦੇ ਆ। ਜੋ ਅੱਜ ਪੰਜਾਬ ਦੀ ਹਾਲਤ ਆ, ਜਿੰਨੀ ਜਿਹੜੀਆਂ ਸਰਕਾਰਾਂ ਆਈਆਂ, ਭਾਵੇਂ ਉਹ ਕਾਂਗਰਸ ਦੀ ਪਿਛਲੀ ਆਈ ਚਾਹੇ ਆਪ ਪਾਰਟੀ ਦੀ ਆਈ ਆ, ਲੋਕੀ ਦਾ ਲੋਕਾਂ ਦਾ ਇੰਨਾ ਉਤਪੀੜਨ ਹੋ ਰਿਹਾ, ਇੰਨਾ ਕੁ ਝੂਠ ਪਰੋਸਿਆ ਜਾ ਰਿਹਾ, ਇੰਨਾ ਕੁ ਮਤਲਬ ਫਰੇਬ ਪਰੋਸਿਆ ਜਾ ਰਿਹਾ ਵਾ, ਪੰਜਾਬ ਲੁੱਟਿਆ ਜਾ ਰਿਹਾ ਵਾ, ਪਰ ਲੋਕਾਂ ਨੂੰ ਦਿਖਾਇਆ ਕੁਝ ਹੋਰ ਹੋਰ ਜਾ ਰਿਹਾ ਮੀਡੀਆ ਰਾਹੀਂ, ਬੋਰਡਾਂ ਰਾਹੀਂ, ਐਡਵਰਟਾਈਜ਼ਮੈਂਟ ਰਾਹੀਂ, ਪਰ ਅਸਲੀਅਤ ਦੇ ਵਿੱਚ ਲੋਕ ਬਹੁਤ ਪੀੜਤ ਆ ਪੰਜਾਬ ਦੇ, ਤੇ ਪੰਜਾਬ ਬਚਾਉਣ ਵਾਸਤੇ ਸੁਖਬੀਰ ਜੀ ਨਿਕਲ ਚੁੱਕੇ ਆ। ਇਹੀ ਆ ਵੀ ਉਹਨਾਂ ਦੀ ਕਮੀ ਤੇ ਕੋਈ ਪੂਰੀ ਨਹੀਂ ਕਰ ਸਕਦਾ, ਪਰ ਕਿਸੇ ਨਾ ਕਿਸੇ ਨੂੰ ਅੱਗੇ ਲੱਗਣਾ ਪਊਗਾ, ਤੇ ਉਹ ਸੁਖਬੀਰ ਜੀ ਨੇ ਉਹ ਜ਼ਿੰਮੇਵਾਰੀ ਸੰਭਾਲ ਲਈ ਆ।
ਠੀਕ ਹੈ ਸਰ, thank
ਕੀ ਕਹਿਣਾ ਚਾਹੋਗੇ ਬਾਦਲ ਸਾਹਿਬ ਬਾਰੇ, ਕੀ
ਬਾਦਲ ਸਾਹਿਬ ਦਾ ਤਾਂ ਅਸੀਂ ਦੇਣਾ ਨਹੀਂ ਦੇ ਸਕਦੇ ਜੀ, ਜੋ ਬਾਦਲ ਸਾਹਿਬ ਨੇ ਸਾਡੇ ਹਲਕੇ ਲਈ ਕੀਤਾ ਹੈ। ਅਹ ਪਹਿਲਾਂ ਤੁਸੀਂ ਦੇਖੋ, ਕਾਂਗਰਸ ਸਰਕਾਰ ਨੇ ਗੁਟਕਾ ਸਾਹਿਬ ਦੀਆਂ ਝੂਠੀਆਂ ਸਹੁੰਆਂ ਖਾ ਕੇ ਆਪਦੀ ਸਰਕਾਰ ਬਣਾਈ ਸੀ, ਉਹਨਾਂ ਵੀ ਕੋਈ ਕੰਮ ਨਹੀਂ ਕੀਤਾ। ਹੁਣ ਇਹ ਜਿਹੜੀ ਦੂਸਰੀ ਨਵੀਂ ਸਰਕਾਰ ਆਈ ਹੈ, ਮਾਨ ਸਾਹਿਬ ਦੀ ਸਰਕਾਰ ਆਈ ਹੈ, ਆਮ ਆਦਮੀ ਪਾਰਟੀ ਦੀ, ਇਹਨਾਂ ਨੇ ਉਸ ਤੋਂ ਵੀ ਸਿਰਾ ਲਾਤਾ ਆ। ਇਹਨਾਂ ਨੇ ਇੱਕ ਵੀ ਵਾਅਦਾ ਜਨਤਾ ਦੇ ਨਾਲ ਪੂਰਾ ਨਹੀਂ ਕੀਤਾ। ਬੀਬੀਆਂ ਨੂੰ ਇਹਨਾਂ ਨੇ ਕਿਹਾ ਸੀ ਇੱਕ ਇੱਕ ਹਜ਼ਾਰ ਰੁਪਇਆ ਅਸੀਂ ਦੇਵਾਂਗੇ, ਕਿਸੇ ਨੂੰ ਕੁਝ ਨਹੀਂ ਮਿਲਿਆ। ਜੇ ਬਿੱਲ ਆ ਤਾਂ ਇਹ ਕਹਿੰਦੇ ਅਸੀਂ ਇੰਨੀਆਂ ਯੂਨਿਟਾਂ ਮਾਫ ਕਰਤੀਆਂ। ਤੇ ਅੱਜ ਵੀ ਤੁਹਾਨੂੰ ਅਸੀਂ ਅ, ਇਹੋ ਜਿਹੀਆਂ ਬੀਬੀਆਂ ਮਿਲਾ ਸਕਦੇ ਹਾਂ ਜਿਨ੍ਹਾਂ ਨੂੰ ਜਿਨ੍ਹਾਂ ਦੇ ਘਰੇ ਬਲਬ ਤੇ ਇੱਕ ਪੱਖਾ ਚੱਲਦਾ ਤੇ ਉਹਨਾਂ ਨੂੰ ਬਿੱਲ ਸੱਤਰ ਹਜ਼ਾਰ, ਪੰਜਾਹ ਹਜ਼ਾਰ ਆਏ ਆ। ਇਹ ਕਿਸੇ ਵੀ ਤੌਰ ਤੇ ਨਹੀਂ ਉਤਰੇਗੇ।
ਬਾਦਲ ਸਾਹਿਬ ਬਾਰੇ ਕਿਵੇਂ ਸੀਗਾ ਰਾਤ?
ਬਾਦਲ ਸਾਹਿਬ ਦਾ ਅਸੀਂ ਦੇਣਾ ਨਹੀਂ ਦੇ ਸਕਦੇ। ਦੇਖੋ ਜੀ, ਸਾਡੇ ਇਲਾਕੇ ਦੇ ਵਿੱਚ ਇੱਕ ਸਮਾਂ ਐਸਾ ਸੀ, ਡੰਗਰਾਂ ਲਈ ਚਾਰਾ ਵੀ ਇੱਥੇ ਨਹੀਂ ਸੀ, ਇੰਨੀ ਸੇਮ ਆ ਚੁੱਕੀ ਸੀ। ਬਾਦਲ ਸਾਹਿਬ ਨੇ ਸਾਡੇ ਇਲਾਕੇ ਦੀ ਡਿਵੈਲਪਮੈਂਟ ਕੀਤੀ, ਸੇਮ ਨਾਲੇ ਬਣਾਏ ਤੇ ਸਾਡੇ ਕਿਸਾਨ ਭਰਾਵਾਂ ਨੂੰ ਟਿਊਬਵੈੱਲ ਲਗਾਏ ਥਾਂ ਥਾਂ ਤੇ, ਚੰਗਾ ਪਾਣੀ ਦਿੱਤਾ ਤੇ ਅੱਜ ਅਸੀਂ ਉਹੀ ਫਸਲਾਂ ਸੌ ਸੌ ਮਣ ਅਸੀਂ ਝੋਨਾ ਕੱਢ ਰਹੇ ਹਾਂ। ਸਾਡੇ ਕਿਸਾਨ ਜਿਹੜੇ ਖੁਸ਼ਹਾਲ ਨੇ। ਇਹਨਾਂ ਦੇ ਰਾਜ 'ਚ ਤੁਸੀਂ ਦੇਖੋ, ਕਿਸਾਨ ਮੰਡੀਆਂ 'ਚ ਵੀ ਰੋਲੇ ਤੇ ਕਿਸਾਨ ਧਰਨੇ ਲਾਉਣ ਲਈ ਵੀ ਮਜਬੂਰ ਹੈ। ਸਾਡੇ ਬੱਚਿਆਂ ਨੂੰ ਵੀ ਗੋਲੀਆਂ ਮਾਰ ਕੇ ਇਹਨਾਂ ਨੇ ਮਾਰ ਦਿੱਤਾ ਆ। ਫਿਰ ਇਹ ਕਹਿੰਦੇ ਸੀਗੇ ਜਿਹੜੀ ਪੁਲਿਸ ਹੈ ਉਹ ਅਣਪਛਾਤੀ ਨਹੀਂ ਹੋ ਸਕਦੀ। ਹੁਣ ਇਹਨਾਂ ਨੇ ਸਾਡੇ ਬੱਚਿਆਂ ਨੂੰ ਗੋਲੀ ਮਾਰੀ ਹੈ ਤੇ ਇਹ ਕਹਿੰਦੇ ਵੀ ਜਿਹੜੀ ਅਣਪਛਾਤਿਆਂ ਦੇ ਉੱਪਰ ਇਹਨਾਂ ਨੇ ਕੇਸ ਕੀਤਾ ਆ, ਉਹਦਾ ਵੀ ਇਹਦੇ ਤੋਂ ਅਸੀਂ ਜਵਾਬ ਮੰਗਾਂਗੇ। ਇਹ ਸਾਨੂੰ ਹੁਣ ਪਿੰਡਾਂ ਦੇ ਵਿੱਚ ਮਿਲੇ, ਇਹ ਡਾਇਲੋਗ ਬੋਲਦਾ ਸੀ ਹਮੇਸ਼ਾ ਅਖੇ ਡਲਾ ਤੋਂ ਡਲਾ ਹੋਤਾ, ਪਤਾ ਨਹੀਂ ਕਿੱਧਰ ਸੇ ਚਲਾ ਹੋਤਾ। ਹੁਣ ਉਹੀ ਡਲੇ, ਉਹੀ ਪਾਥੀਆਂ ਇਹਨਾਂ ਦੇ ਸਿਰ 'ਚ ਵੱਜਣਗੀਆਂ। ਸਾਡੇ ਪਿੰਡਾਂ ਦੇ ਵਿੱਚ ਆ ਕੇ ਸਾਨੂੰ ਮਿਲਣ ਇੱਕ ਵਾਰ। ਧੰਨਵਾਦ।
ਅੱਜ ਸਾਲਾਨਾ ਬਰਸੀ ਸਮਾਗਮ ਤੇ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਲੀਡਰ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਦੀ ਪਹਿਲੀ ਬਰਸੀ ਹੈ ਤੇ ਸੰਗਤ ਅੱਜ ਹੁੰਮ ਹੁਮਾ ਕੇ ਬੜਾ, ਕਿਉਂਕਿ ਸੰਗਤ ਉਹਨਾਂ ਨੂੰ ਪਿਆਰ ਹੀ ਬਹੁਤ ਕਰਦੀ ਸੀ। ਸੋ ਬੜੀ ਚੰਗੀ ਗੱਲ ਆ, ਲੋਕਾਂ ਨੂੰ ਉਹਨਾਂ ਨੂੰ ਨਮਸਕਾਰ ਕਰਨ ਦੇ ਲਈ ਉਹਨਾਂ ਦੀ ਪਹਿਲੀ ਬਰਸੀ ਹੈ, ਵੱਡੀ ਗਿਣਤੀ ਵਿੱਚ ਆਉਣਾ ਚਾਹੀਦਾ ਹੈ। ਜੋ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਪੰਜਾਬ ਨੂੰ ਦਿੱਤਾ ਹੈ ਜਾਂ ਦੇਸ਼ ਲਈ ਕੀਤਾ ਹੈ, ਕੋਈ ਲੀਡਰ ਕਰ ਨਹੀਂ ਸਕਦਾ। ਇਸੇ ਕਰਕੇ ਆਪੋਜੀਸ਼ਨ ਵਾਲੇ ਵੀ ਉਹਨਾਂ ਦਾ ਨਾਂ ਓਨੇ ਸਤਿਕਾਰ ਨਾਲ ਹੀ ਲੈਂਦੇ ਆ ਜਿੰਨਾ ਉਹਨਾਂ ਦੇ ਨੇੜੇ ਵਾਲੇ ਲੈਂਦੇ ਆ। ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਬਾਅਦ ਇੱਕ ਲੀਡਰ ਸੀ ਜਿਨ੍ਹਾਂ ਕੋਲੋਂ ਕਦੇ ਕੋਈ ਨਿਰਾਸ਼ ਨਹੀਂ ਸੀ ਹੋਇਆ, ਕਦੇ ਨਾਰਾਜ਼ ਹੋ ਕੇ ਨਹੀਂ ਸੀ ਆਇਆ। ਉਹ ਹਰ ਇੱਕ ਦਾ ਕੰਮ ਕਰਦੇ ਸੀ, ਇਹੀ ਉਹਨਾਂ ਦੀ ਵਡਿਆਈ ਸੀ। ਸੋ ਸਾਨੂੰ ਵੀ ਉਹਨਾਂ ਦੀਆਂ ਨੀਤੀਆਂ ਉੱਤੇ ਚੱਲਣਾ ਚਾਹੀਦਾ ਹੈ, ਫਿਰ ਪਾਰਟੀ ਜ਼ਿਆਦਾ ਮਜ਼ਬੂਤ ਤੇ ਤਕੜੀ ਹੋ ਸਕਦੀ ਹੈ। ਜੋ ਬਾਦਲ ਸਾਹਿਬ ਸਾਨੂੰ ਗਾਈਡਲਾਈਨਾਂ ਦੇ ਗਏ, ਉਹ ਹੀ ਸਾਨੂੰ ਅੱਗੇ ਲਿਜਾਣਗੇ।
कल पार्टी को अपने घोषणा पत्र में किसान लिखना सिखाया। जो उनने किया है, मुझे नहीं लगता किसानी उसको कभी भुला सकती है, सिक्खी उसको कभी कुछ भुला सकती
ਚੌਟਾਲਾ ਸਾਹਿਬ ਚੌਟਾਲਾ ਪਰਿਵਾਰ ਦੇ ਨਾਲ ਗਹਿਰਾ ਰਿਸ਼ਤਾ ਸੀ ਬਾਦਲ ਸਾਹਿਬ ਦਾ, ਤਾਂ ਕੀ ਦੇਖਦੇ ਹੋ?
है। मैं तो मानता हूँ आज भी वो रिश्ता अटूट है और आगे भी इसी तरीके से परिवार एक है।
Thank you.